ਸਤਿ ਸ੍ਰੀ ਅਕਾਲ ਜੀ। ਅੱਜ ਹੈਗਾ ਸੀ 6 ਪੋਹ ਤੇ 6 ਪੋਹ ਦੀ ਰਾਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ। ਆਪਾਂ ਚੱਲੇ ਹਾਂ ਜੀ ਫ਼ਤਹਿਗੜ੍ਹ ਸਾਹਿਬ ਤੇ ਮੈਂ ਆ ਗਿਆ ਸੀ ਸੁਬਾਹ ਕੋਈ ਤਕਰੀਬਨ 6:30 ਵਜੇ ਕੁਲਦੀਪ ਕੋਲੇ ਪਿੰਡ ਫਰੀਦਕੋਟ ਕੋਟਲੀ, ਇਹ ਡੱਬਵਾਲੀ ਮੰਡੀ ਦੇ ਨੇੜੇ ਪਿੰਡ ਆ। ਸੋ ਇਹਨਾਂ ਦੇ ਪਿੰਡੋਂ ਜਾਂਦੀ ਹੁੰਦੀ ਹੈ ਸੇਵਾ ਦੁੱਧ ਦੀ ਫ਼ਤਹਿਗੜ੍ਹ ਸਾਹਿਬ ਤੇ ਹੋਰ ਵੀ ਕਈ ਪਿੰਡ ਆ। ਕਿਹੜੇ ਕਿਹੜੇ ਪਿੰਡ ਆ ਕੁਲਦੀਪ ਸਿੰਘ?
ਬਾਈ, ਮੰਡੀ ਕਿੱਲਿਆਂ ਵਾਲੀ ਆ।
ਠੀਕ ਹੈ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ।
ਸਿੰਘੇ ਵਾਲਾ, ਫਤੂਹੀ ਵਾਲਾ, ਫਰੀਦਕੋਟ ਕੋਟਲੀ।
ਠੀਕ ਹੈ।
ਬਾਂਡੀ ਤੇ ਜਗਮਾਲ ਵਾਲੀ।
ਠੀਕ, ਇਹਨਾਂ ਪਿੰਡਾਂ 'ਚ ਦੁੱਧ ਦੀ ਸੇਵਾ ਜਾਂਦੀ ਹੁੰਦੀ ਹੈ ਤੇ ਆਪਾਂ ਚੱਲਦੇ ਇਹਨਾਂ ਦੇ ਨਾਲ। ਟਰੈਕਟਰ ਟਰਾਲੀ ਜਾਣਾ ਸੀ, ਵੈਸੇ ਆਪਣਾ ਜਿਹੜਾ ਪ੍ਰੋਗਰਾਮ ਸੀ ਮੋਟਰਸਾਈਕਲਾਂ ਤੇ ਸੀ, ਪਰ ਹੁਣ ਆਪਾਂ ਇਹਨਾਂ ਦੇ ਨਾਲ ਚੱਲਾਂਗੇ। ਪਿਛਲੇ ਪਾਸੇ ਤੁਸੀਂ ਇੱਕ ਤਸਵੀਰ ਵੇਖ ਰਹੇ ਹੋ, ਇਹਦੇ ਕਮਰੇ 'ਚ ਲੱਗੀ ਹੋਈ ਹੈ, ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ। ਡਿਟੇਲ ਸਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇ ਦਿੰਦੇ ਹਾਂ, ਮਾੜੀ ਜਿਹੀ ਮੋਟੀ ਮੋਟੀ। ਸਾਹਮਣੇ ਮਹਾਰਾਜਾ ਰਣਜੀਤ ਸਿੰਘ ਤਖਤ ਤੇ ਬੈਠੇ ਹੋਏ ਆ ਉੱਥੇ ਆ, ਨਾਲ ਪਿੱਛੇ ਫੌਜਾਂ ਖੜੀਆਂ ਹੋਈਆਂ, ਜਥੇਦਾਰ ਖੜੇ ਜਿੰਨੇ ਵੀ ਸੀਗੇ ਨਾਲ ਦੇ। ਇੱਥੇ ਇੱਕ ਵਪਾਰੀ ਆਇਆ ਜਿੱਥੇ ਬਜ਼ੁਰਗ ਗਧੇ ਦੀਆਂ ਖੁਰਜੀਆਂ ਦੇ ਵਿੱਚੋਂ ਵੇਖ ਰਹੇ ਆ ਸਮਾਨ। ਆਹ ਇੱਥੇ ਇੱਕ ਬੰਦਾ ਹੈਗਾ ਜਿਹੜਾ ਇਹ ਬੰਦੂਕ ਲੈ ਕੇ ਆਇਆ ਮਹਾਰਾਜੇ ਵਾਸਤੇ ਤੋਹਫੇ ਵਜੋਂ। ਇੱਕ ਆ ਗਵੱਈਆ, ਨਾਲ ਬੱਚਾ ਇਹਦੇ। ਆਹ ਕੋਈ ਵਪਾਰੀ ਹੈ ਜਾਂ ਕੋਈ ਸ਼ਿਕਾਰੀ ਜਿਹੜਾ ਮੱਥਾ ਟੇਕ ਰਿਹਾ। ਆਹ ਸ਼ਿਕਾਰ ਜਿਹੜਾ ਹੈਗਾ ਇਸ ਸੂਰਮੇ ਨੇ ਕੀਤਾ ਤੇ ਇਹਦੇ ਨਾਲ ਸ਼ਾਇਦ ਵਪਾਰ ਦੀ ਗੱਲ ਚੱਲਦੀ ਹੈ। ਇੱਧਰ ਵੀ ਇੱਕ ਸ਼ਿਕਾਰ ਕੀਤਾ, ਵਿੱਚ ਹੋਰ ਵੀ ਸਿੰਘ ਸੂਰਮੇ ਖੜੇ ਆ। ਸੋ ਇਹ ਤਸਵੀਰ ਆ, ਆਪਾਂ ਵੀ ਲਾਵਾਂਗੇ ਜੀ ਲਿਆ ਕੇ ਆਪਣੇ ਘਰੇ। ਆ ਸਾਹਮਣੇ ਗੁਰਦੁਆਰਾ ਸਾਹਿਬ ਆ ਜੀ ਫਰੀਦਕੋਟ ਕੋਟਲੀ ਦਾ, ਬੜਾ ਸੋਹਣਾ ਗੁਰਦੁਆਰਾ ਬਣਾਇਆ, ਬੜੀ ਸੋਹਣੀ ਦਰਸ਼ਨ ਡਿਉਢੀ ਹੈ। ਤੇ ਕੁਲਦੀਪ ਵਰਗੇ ਪਹੁੰਚ ਗਏ ਪਹਿਲਾਂ ਆਪਣੇ ਨਾਲੋਂ। ਲਓ ਜੀ, ਇੱਥੇ ਟਰਾਲੀ ਹੋਊਗੀ, ਚੜ੍ਹਾਂਗੇ ਨਾਲ। ਬਾਈ ਫਿਰਦੇ ਆ ਉੱਧਰ, ਸੰਗਤਾਂ ਫਿਰਦੀਆਂ। ਆਹ ਗੁਰਦੁਆਰਾ ਸਾਹਿਬ ਹੈ ਜੀ, ਬੜਾ ਸੋਹਣਾ।
ਰੱਸਾ ਮੰਗਾਇਆ ਸੀ।
ਟਰਾਲੇ ਤੇ ਟਰੈਕਟਰ ਆਪਣੇ ਤਿਆਰ ਆ ਜੀ, ਸਾਹਮਣੇ ਸੰਗਤ ਖੜੀ ਆ। ਇਹ ਗ੍ਰੰਥੀ ਸਿੰਘ ਨੇ, ਇਹ ਸਾਬਕਾ ਸਰਪੰਚ ਸਾਹਿਬ ਨੇ, ਇੱਧਰ ਮੌਜੂਦਾ ਸਰਪੰਚ ਸਾਹਿਬ ਨੇ। ਇੱਕ ਬਾਈ ਦਾ ਟਰੈਕਟਰ ਇਹਦਾ ਤੇ ਇੱਕ ਵੀਰ ਇਹ ਲੈ ਕੇ ਚੱਲੇ ਨਵਾਂ ਟਰੈਕਟਰ ਸੇਵਾ ਤੇ। ਤੇ ਦੁੱਧ ਦੀ ਸੇਵਾ ਪਿੰਡ ਕਰਨ ਲੱਗਿਆ, ਨਾਲ ਹੋਰ ਪਿੰਡ ਵੀ ਹੈਗੇ, ਉਹਨਾਂ ਨੂੰ ਵੀ ਮਿਲਾਂਗੇ। ਹੁਣ ਚਾਲਾ ਹੀ ਪਾਉਣਾ ਜੀ?
ਹਾਂਜੀ। ਹਾਂਜੀ, ਹਾਂਜੀ।
ਚਲੋ ਜੀ, ਲਾਓ ਜੈਕਾਰਾ ਜੀ।
ਚੱਲਦੇ ਆਪਾਂ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਹੋਰ ਵੀ ਟਾਈਮ ਜਾਣਾ ਹੁੰਦਾ ਸੀ।
ਡੀਪਲੀ ਨਾ ਜਾ।
ਸਤਿ ਸ੍ਰੀ ਅਕਾਲ। ਇਹ ਗੁਰਦੁਆਰਾ ਸਾਹਿਬ ਆ ਜੀ ਮੇਨ ਪਿੰਡ ਦਾ, ਤੇ ਅਰਦਾਸ ਬੇਨਤੀ ਅੰਦਰ ਹੋ ਰਹੀ ਹੈ, ਬਾਹਰ ਇੱਧਰ ਚਾਹ ਦਾ ਲੰਗਰ ਚੱਲ ਰਿਹਾ। ਆਹ ਗੱਲਬਾਤ ਹੈ ਜੀ। ਅਰਦਾਸ ਬੇਨਤੀ ਹੋ ਗਈ ਹੈ ਜੀ, ਤੇ ਜਿੰਨੇ ਵੀ ਟਰੈਕਟਰ ਚੱਲੇ ਆ, ਤੁਹਾਨੂੰ ਮੈਂ ਦਿਖਾਉਣਾ, ਸਾਰਿਆਂ ਦੇ ਉੱਪਰ ਪੁਰਾਤਨ ਨਿਸ਼ਾਨ ਸਾਹਿਬ ਲਗਾਏ ਗਏ ਆ।
ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਹੁਣ ਆਪਾਂ ਖੜੇ ਹਾਂ ਭੁੱਚੋ ਮੰਡੀ ਦੇ ਨੇੜੇ ਛਾਉਣੀ ਕੋਲੇ, ਤੇ ਬਾਕੀ ਫ਼ਤਹਿਗੜ੍ਹ ਸਾਹਿਬ ਪਹੁੰਚ ਕੇ ਨਾਲੇ ਠੰਡੇ ਬੁਰਜ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ, ਨਾਲੇ ਆਪ ਕਰਾਂਗੇ, ਨਾਲੇ ਕਰਾਂਗੇ ਲੰਗਰਾਂ ਦੇ ਵਿੱਚ ਸੇਵਾ। ਬਾਬਾ ਮੋਤੀ ਰਾਮ ਜੀ ਮਹਿਰਾ ਉਹਨਾਂ ਦੇ ਘਰੇ ਵੀ ਜਾਵਾਂਗੇ, ਦੀਵਾਨ ਟੋਡਰਮਲ ਜੀ ਦੀ ਹਵੇਲੀ ਵੀ ਦਿਖਾਵਾਂਗੇ ਤੁਹਾਨੂੰ, ਤੇ ਗੁਰਦੁਆਰਾ ਭੋਰਾ ਸਾਹਿਬ ਜਿੱਥੇ ਉਹ ਨੀਆਂ ਨੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਉੱਥੇ ਵੀ ਜ਼ਰੂਰ ਜਾਵਾਂਗੇ। ਹੋ ਸਕਿਆ ਤਾਂ ਤੁਹਾਨੂੰ ਵੀਡੀਓ ਦਿਖਾਵਾਂਗੇ। ਤੇ ਬਾਕੀ ਮਿਲਦੇ ਆ ਲੰਗਰਾਂ ਦੇ ਵਿੱਚ, ਗੁਰਦੁਆਰਾ ਠੰਡਾ ਬੁਰਜ ਸਾਹਿਬ ਦੇ ਨੇੜੇ ਹੀ ਲੰਗਰ ਲਗਾਉਣਗੇ ਤੇ ਉੱਥੇ ਹੀ ਰਵਾਂਗੇ 4-5 ਦਿਨ। ਜੇ ਕੋਈ ਵੀਰ ਆਇਆ ਤਾਂ ਜ਼ਰੂਰ ਮਿਲਿਓ। ਤੇ ਬਾਕੀ ਮਿਲਦੇ ਆ ਜੀ ਸ਼ਹੀਦੀ ਜੋੜ ਮੇਲੇ ਤੇ, ਤੇ ਹੁੰਨੇ ਆ ਸਭਾ ਦੇ ਵਿੱਚ ਸ਼ਾਮਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।